भले सोनी भाॼी महाराज सभु कढी सोचे सभु कढी सोचे राजा सोनी भले महाराज सोनिर्भा महाराज की जय ਦੀ ਸਰਕਾਰ ਵਿੱਚ ਸ਼ਾਮਲ ਹੋ ਲਈ ਉਹਨਾਂ ਨੂੰ ਵੀ ਆਈ ਦੇ ਨਹੀਂ ਇਹਨਾਂ ਨੂੰ ਵਿਸ਼ਵਾਸ ਆ ਕਿ ਅਸੀਂ ਮਤraina ਨਾਲ ਮੋੜਿਆ ਮੋੜ ਦੋਸਤਾਂਗੇ ਸਾਥੀ ਜਿਹੜਾ ਅਸੀਂ ਵਿਸ਼ਵਾਸ ਕੀਤਾ ਆਪਣੀ ਤੋਂ ਹਮਾਰੀ ਕੀਤੀ ਦਾ ਤਾਂ ਉਹਨਾਂ ਦੇ ਚੱਲਣ ਵਾਲੇ ਸਾਰੇ ਦੇਸ਼ਾ ਦੇਸ਼ਾ ਦਾ ਬਹੁਤ ਜ਼ਿਆਦਾ ਮਤਲਬ ਕਿ ਵਿਪਨਾ ਪ੍ਰਚਾਰ ਕਰਨਗੇ ਉਸ ਦੇ ਬਾਬਾ ਸਾਹਿਬ ਵੀ ਖੋਸ ਤੇ ਪੈਰਾ ਦੇਾਂਗੇ ਹੋਗੇ ਬਾਬਾ ਸਾਹਿਬ ਕਾ ਵੀ ਸੋਚ ਤੇ ਪੈਰਾ ਦੇ ਸੋਨ ਜੀ ਬਹਿਬ ਸਲਾਮ ਵਾਲੀ ਮੁਹਾਰਤ ਕੀ ਜੈ ਮੈਂ ਤਰੁਚੀਵਾ ਮਾਜੋ ਜੁਨ ਚੇਅਰਮੈਨ ਭਗਵਾਨ ਵਰਮਕੀ ਆਦੀ ਤਰਨ ਸੁਨਾ ਰਿਸਟਰ ਭਰਤ ਜੁਨਰ ਬਡਾਲਾ ਸਾਡੇ ਬਹੁਤੀ ਸਤਿਕਾਰਯੋਗ ਰਾਸ਼ਟਰੀ ਮੁਖ ਸੰਚਾਲਕ ਸਰ ਮੇਗਨਾਥ ਜੀ ਅਮਰਸਰ ਵਾਲੇ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਹੇਠ ਅੱਜ ਆਪਾਂ ਹਟਾਲਾ ਵਿਖੇ ਸਾਡੇ ਬਹੁਤੀ ਸਤਿਕਾਰਯੋਗ ਚਾਚਾ ਜੀ ਕਲਦੀਪ ਨਾਹਰ ਜੀ ਇਹਨਾਂ ਨੂੰ ਆਪਾਂ ਅੱਜ ਆਪਣਾ ਅਹੁਦਾ ਦਿੱਤਾ ਹੈ ਮੁਖ ਸਲਾਹਕਾਰ ਦਾ ਮੈਂ ਇਹਨਾਂ ਤੋਂ ਆਸ ਤੇ ਵਿਸ਼ਵਾਸ ਕਰਦਾ ਹਾਂ ਕਿ ਇਹ ਫਰੰਕੂਟ ਦੇ ਸਭੂ ਰਚਨਾਕਰ ਬਾਬਾ ਸਾਹਿਬ ਡਾਕਟਰ ਟੀ.ਐਮ. ਅੰਬੇਕਰ ਸ੍ਰਿਸ਼ਟੀਕਰਤਾ ભગવાન ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰਨਗੇ ਤੇ ਆਪਣੇ ਤਨ ਮਨ ਨਾਲ ਜਿਹੜੀ ਸ੍ਰਿਸ਼ਟੀਕਰਤਾ ਦੀ ਸੇਵਾ ਕਰਨਗੇ ਤੇ ਸੰਸਥਾ ਦੀ ਚਾਬੀ ਕਲਾਂ ਲਈ ਅਰਦਾਸ ਕਰਨਗੇ ਇੰਨੇ ਹੀ ਸ਼ਬਦਾਂ ਨਾਲ ਜੈ ਵਲਮਿਕੀ ਹਰ ਹਰ ਵਲਮਿਕੀ ਜੈ ਜੈਕਾਰ